ਚਾਹ ਪੀ ਜਾਂਦੇ ਹੁਣ ਬੈਠੇ ਸਾਰੇ।
ਸੇਵਾ ਕਰਨਾ
ਡੈਡੀ ਨੂੰ ਪਤਾ ਹੈ ਨਹੀਂ ਗੱਲ ਦਾ ਹੈ ਗੇਮੀ। ਇਹਦੇ ਬਿਨਾਂ ਤਾਂ ਆਪਣਾ ਅਧੂਰਾ ਜਿਹੜਾ ਪੰਜਾਬੀ ਕਲਚਰ, ਰੁਪਈਏ ਦੇਣੇ ਤੇ ਫਿਰ ਨਾ ਨਾ ਕਰਨੀ ਆਪਾਂ।
ਮਾਮੀ ਜੀ ਐ ਨਾ ਕਰੋ ਵੀ ਬਾਹਲੇ ਵਾਰੀ ਆ ਗਏ ਨਾ ਹੁਣ।
ਬਾਬੇ, ਇਹ ਤਾਂ ਸਦੀਆਂ ਤੋਂ ਰਿਵਾਜ ਚੱਲਦਾ ਆ ਰਿਹਾ।
ਆਏ ਨਾ ਕਰੋ ਤੁਸੀਂ ਮੰਮੀ, ਆਏ ਨਾ ਕਰੋ ਮੰਮੀ, ਬਾਹਲੇ ਵਾਰੀ ਆ ਗਏ ਨਾ, ਐ ਨਾ ਕਰੋ। ਨਹੀਂ ਮੰਮੀ, ਬਾਹਲੇ ਮਾਮੀ ਜੀ ਬਾਹਲੇ ਵਾਰੀ ਆ ਗਏ, ਬਾਹਲੇ ਵਾਰੀ।
ਵੀਰੇ, ਅਸੀਂ ਗੱਡੀ ਲਈ ਥੋੜਾ ਜਿਹਾ ਯੋਗਦਾਨ ਦੇ ਰਹੇ ਹਾਂ।
ਨਹੀਂ ਮੰਮੀ ਜੀ, ਦਿੱਤੇ ਪੁੱਤ ਨਹੀਂ, ਹੱਥ ਮੋੜੋ ਯਾਰ, ਐਂ ਨਾ।
ਇਕੱਠੇ ਕਰਕੇ ਗੂਗਲ ਪੇ ਕਰ ਦੀ।
ਨਹੀਂ ਮੰਮੀ ਜੀ, ਐਂ ਨਾ ਕਰੋ, ਸਾਨੂੰ ਤਾਂ ਮਿਲ ਕੇ ਮਿਲ ਕੇ ਨਹੀਂ ਖੁਸ਼ੀ ਹੋਈ।
ਇਹ ਆਪਾਂ ਇਕੱਠੇ ਕਰਕੇ ਰਾਜੂ ਨੂੰ ਦੇਵਾਂਗੇ।
ਨਹੀਂ ਮੰਮੀ ਜੀ, ਐਂ ਨਾ ਕਰੋ।
ਨਹੀਂ, ਤੇ ਗੱਡੀ ਦਿੱਤੇ ਆ
ਨਹੀਂ, ਸਾਡਾ ਇੱਥੇ ਆ ਕੇ ਵੀ ਬਾਹਲਾ ਮਨ ਖੁਸ਼ ਹੁੰਦਾ ਜੀ, ਐਂ ਨਾ ਕਰੋ।
ਮੋੜੀ ਦੀ ਨਹੀਂ ਹੁੰਦੀ ਮਾਇਆ, ਮੋੜੀ ਦੀ ਨਹੀਂ ਹੁੰਦੀ, ਮੋੜੀ ਦੀ ਨਹੀਂ ਹੁੰਦੀ।
ਮਾਮਾ ਜੀ, ਐਂ ਨਾ ਕਰੋ।
ਕਿੰਨੀ ਸਟਰਗਲ ਚੱਲੀ ਜਾਂਦੀ ਆ ਪੈਸੇ ਲੈਣ ਦੇਣ ਵਿੱਚ।
ਓਹੋ, ਤੂੰ ਸਾਨੂੰ ਦੇ ਦੀ ਉੱਥੇ ਗਿਆ ਨੂੰ।
ਸਿੱਧਾ ਹਾਂ ਸਾਹਿਬ।
ਸਾਨੂੰ ਦੇ ਦੀ ਉੱਥੇ ਗਿਆ ਨੂੰ।
ਆਏ ਨਾ ਕਰੋ ਮਾਮਾ ਜੀ।
ਨਹੀਂ ਨਹੀਂ, ਤੂੰ ਵੱਧ ਦੇ ਦੀ ਸਾਨੂੰ।
ਮਾਮਾ ਜੀ।
ਕੈਲਕੂਲੇਟਰ ਮਾਰਿਆ ਸੀ, ਅਸੀਂ ਤਾਂ ਚਾਰ ਜਾਣੇ।
ਨਹੀਂ ਆ ਮੰਮੀ ਜੀ, ਇੱਕ ਰੱਖੀ ਆਏ ਨਾ ਮੈਂ ਇਸ ਚੀਜ਼ ਦਾ
ਨਹੀਂ ਨਹੀਂ, ਗੱਡੀ ਵਿਖਾਵਾ ਹੁਣ।
ਕਿੰਨ ਕਿੰਨਾ ਸਟਰਗਲ ਚੱਲੀ ਜਾਂਦਾ।
ਮੈਂ ਵੀ ਖਲੇਰਾ ਦਿਖਾ ਦੇ।
ਵਿੱਚ।
ਰਿਸ਼ਤੇਦਾਰ ਹੁਣ ਹੁਣ ਉਹ ਹੋ ਗਏ। ਆਹ ਕੁੜੀਆਂ ਨੇ ਸਾਨੂੰ ਬਹੁਤ ਤੰਗ ਕਰ ਰੱਖਿਆ ਦੋਨਾਂ ਨੇ, ਸੂਈਆਂ ਪਿੱਛੇ ਲੜੀ ਜਾਂਦੀਆਂ ਨੇ। ਹੁਣ ਦੇਖਿਓ ਨੇ ਸੂਈਆਂ ਦੀ ਕਿਵੇਂ ਸਿਰ ਤੇ ਦੁਕਾਨ ਲਾ ਰੱਖੀ ਆ।
ਲੈ ਮੈਂ ਲੇਜ਼ ਖੋਲਦੀ ਆ।
ਲੈ ਲੈ, ਇਹ ਖੜ ਜਾ।
ਬਣੀ ਜਾਂਦੀ ਵੀਡੀਓ।
ਦਾਰੂ ਕਿਹੜਾ ਪਾਊਗਾ?
ਲਓ ਜੀ।
ਬਾਹ ਘੈਂਟ ਤੁਰਿਆ ਬਾਈ। ਮਾਮਾ ਕਹਿੰਦਾ, ਯਾਰ ਤੁਸੀਂ ਕੀ ਕੰਮ ਕਰਿਆ? ਮਾਮਾ ਮੈਨੂੰ ਕਹਿੰਦਾ, ਯਾਰ ਇਹ ਚੰਗਾ ਥੋੜੀ ਲੱਗਦਾ।
ਨਾ ਨਹੀਂ ਨਹੀਂ ਬਈ,
ਉਹ ਆਈ ਆ ਸੀਰੀਅਸ ਵਾਲਾ ਬੰਦਾ।
ਨਹੀਂ, ਤੁਸੀਂ ਮੋੜੇ ਸੀ ਵਾਪਿਸ? ਨਹੀਂ ਉਹਨੂੰ ਪਾ- ਨਹੀਂ ਨਹੀਂ ਉਹਨੂੰ ਭਾਈ ਨੂੰ ਕਿਹਾ ਕਿ ਵੀ ਅਸੀਂ ਵੀਡੀਓ ਬਣਾਉਣੀ ਆ।
ਮੋੜ ਤੇ
ਚਲ ਆਪਾਂ ਚੋਰ।
ਹੈ ਵੀਰੇ?
ਚਾਕੀ ਮੈਂ ਨਹੀਂ ਨਹੀਂ ਬਈ, ਮੈਂ ਇੱਧਰ
ਲੈ ਲੈ, ਇੱਕ ਦਿਨ ਗਲਾਸ ਮੈਨੂੰ।
ਬਨਾਨਾ ਵਧੀਆ ਚੀਜ਼।
ਬਨਾਨਾ ਤਾਂ ਹੋਰ ਲੈ ਲਾਂਗੇ।
ਕੇਲੇ ਖਾਊਂਗਾ ਜੀ ਮੈਂ। ਕੇਲੇ ਖਾਓ।
ਦੇਖੀ, ਮੱਖਣ ਕਹਿੰਦਾ ਮੈਂ ਸਾਰਿਆਂ ਨੂੰ ਪਾ ਪਾ ਕੇ ਦਿੰਨਾ, ਮੈਨੂੰ ਲੱਗਦਾ ਆਪ ਹੀ ਪਾ ਕੇ ਪੀਣ ਲੱਗ ਗਿਆ ਕੱਲਾ।
ਰੇਸ਼ਮ ਪਾਉਂਦਾ।
ਪੀਂਦੀ ਨਹੀਂ ਜਾਂਦੀ, ਇਹ ਨਹੀਂ ਪੀਂਦੀ। ਥੋੜਾ ਜਿਹਾ ਪਾ ਦੇ ਇਹਨੂੰ।
ਕੋਈ ਐ ਨਹੀਂ
ਆਪਣਾ ਖਾਣਾ ਬਾਈ ਕਿਸੇ ਨੇ ਲੈ ਲਓ ਸਾਰੇ।
ਤੁਸੀਂ ਹੋ ਬਈ ਗੱਲ।
ਸਾਰੇ ਕਹਿੰਦੇ ਕੋਲਡ ਡਰਿੰਕ ਪਾਈ ਬੈਠੇ
ਇੱਕ ਮੈਨੂੰ ਦੇ ਦੀ ਅਮਨ।
ਅੱਜ ਕੱਢ ਲਈ।
ਇਹ ਜਿਹੜਾ ਖਾਣਾ ਆਪਣੇ ਕੋਲ ਅੱਜ ਦਾ ਹੀ, ਆਪਾਂ ਨੂੰ ਸ- ਸ਼ਾਮ ਦੇ ਖਾਣੇ ਦਾ ਇੰਤਜ਼ਾਮ ਕਰਨਾ ਪੈਣਾ।
ਪੀਣਾ
ਸ਼ਾਮ ਦਾ ਕਰਨਾ।
ਹਮ, ਮੱਖਣ, ਸ਼ਾਮ ਦੇ ਖਾਣੇ ਦਾ ਇੰਤਜ਼ਾਮ ਫਿਰ ਕਿੱਥੋਂ ਕਰਾਂਗੇ?
ਨਹੀਂ ਪੀਣਾ ਨਹੀਂ।
ਇਹ ਤਾਂ ਹੁਣ ਮੁੱਕ ਜੂਗਾ।
Cold drink.
ਹਾਂ, ਜਾ ਕੱਢਦੀ ਆ, ਬਸ ਆ ਕੱਢ ਲਈ, ਇਹਨੂੰ ਘੁਮਾ ਵਿੱਚ ਹੀ ਰੱਖ ਦੇ।
ਨਹੀਂ, ਉਹ ਹੈ ਨਾ, ਫਿਰ ਆਪਾਂ ਨੂੰ ਕੋਈ ਸ਼ੇਰ ਸ਼ੂਰ ਮਾਰਨਾ ਪੈਣਾ ਕੁਛ ਤਾਂ।
ਕੀ ਲੱਤ ਕਦੇ ਲੱਤ ਸਿੱਟਦੀ ਨਹੀਂ।
ਚਾਰ ਖੇਡ ਕੇ ਚੱਲੇ
ਚਾਰ ਖੇਡਦੇ ਨੇ।
ਆ ਲੇਸ ਤਾਂ ਲੈ ਲਓ।
ਆ ਮਿਹਰ ਨੂੰ ਵੀ ਮਾਰ ਲਾਂਗੇ।
ਬਸ ਬਸ ਬਸ।
ਅਮਨ ਦੀ ਡਿਊਟੀ ਲਾਓ, ਅੱਗ ਬਚਾਓ ਤੈਨੂੰ।
ਬਈ ਮੇਰੇ ਧਿਆਨ ਨੂੰ
ਇਹ ਬਾਲਣ ਇਕੱਠਾ ਕਰਕੇ ਲਿਆਉਣੇ ਆ।
ਮੱਖਣਾ ਇੱਧਰ ਕੋਈ ਬਹਣ ਵਾਲਾ ਆ ਗਿਆ ਹਨਾ?
ਆ ਪਈ ਇੱਕ ਪੈਕਟ।
ਹੈ ਮੈਡਮ, ਜੇ ਕੋਈ ਇੱਧਰੋਂ ਬਹਣ ਵਾਲਾ ਆ ਗਿਆ, ਉਹ ਆਖੂ ਵੀ ਇਹ ਜਵਾਲਣਾ ਇੱਥੇ ਕਿਉਂ ਬੈਠੇ ਆ?
ਵੀ ਇਹਨਾਂ ਨੂੰ, ਹਾਂ, ਵੀ ਇਹਨਾਂ ਨੂੰ ਥਾਂ ਨਹੀਂ ਮਿਲੀ ਹੋਰ ਕਿਤੇ, ਇੱਥੇ ਹੀ ਜਗ੍ਹਾ ਮਿਲੀ ਇਹਨਾਂ ਨੂੰ।
ਹਾਈ ਨੇ ਹਾਂ ਕਹਿ ਸਭ ਲੈ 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 ਨਾ ਠੰਡਾ।
ਇਹ ਚ ਰੱਖ ਲਾਂ ਇਹ ਚ।